ਅੱਛਾ, ਜੇ ਸਰਕਾਰ ਚਾਹੁੰਦੀ ਏ ਵੀ ਸਾਡੇ ਗਿਆਰਾਂ ਇੱਕੀ ਵੈਰਾਈਟੀ ਆਉਣ ਵਾਲੇ ਸਮੇਂ 'ਚ ਸਾਨੂੰ ਮਿਲੇ, ਸਾਨੂੰ ਇਹਦਾ ਚੌਲ ਖਾਣ ਨੂੰ ਮਿਲੇ, ਜਾਂ ਜਨਤਾ ਚਾਹੁੰਦੀ ਵੀ ਸਾਨੂੰ ਇਹ ਚੀਜ਼ ਮਿਲੇ, ਅਸੀਂ ਤਾਂ ਪੈਦਾ ਕਰੀਏ, ਤੇ ਸਾਨੂੰ ਇਹਦਾ ਘੱਟੋ ਘੱਟ ਵੀ ਨੌ ਦਸ ਹਜ਼ਾਰ ਰੁਪਈਆ ਮੁੱਲ ਚਾਹੀਦਾ।
ਹਾਂਜੀ, ਠੀਕ ਹੈ ਬਈ। ਤੇ ਬਾਈ ਜਿਵੇਂ ਹੁਣ ਮੰਨ ਲਓ ਤੁਸੀਂ ਕਿਹਾ ਸਾਡੇ ਗੋਭ ਦੀ ਸੁੰਡੀ ਆ ਗਈ, ਹੁਣ ਪਦਾਨ ਜੇ ਪਾਈਏ ਤਾਂ ਪਦਾਨ ਨਾਲ ਬਹੁਤ ਕੰਟਰੋਲ ਹੋ ਜਾਂਦਾ, ਆਪਾਂ ਪਹਿਲਾਂ ਹੀ ਪਾ ਦਈਏ ਮੰਨ ਲਓ ਗੋਭ ਤੇ।
ਹਾਂਜੀ, ਪਦਾਨ ਮੈਂ ਦੋ ਵਾਰੀ ਪਦਾਨ ਪਾ ਚੁੱਕਿਆ ਇਹਦੇ 'ਚ।
ਠੀਕ ਹੈ ਜੀ।
ਪਦਾਨ ਵੀ ਹੁਣ ਕੀ ਆ, ਇੱਕ ਤਾਂ ਡੁਪਲੀਕੇਸੀ ਵੀ ਦਵਾਈਆਂ 'ਚ ਬਹੁਤ ਆਉਣ ਲੱਗ ਗਈ, ਜਿਹੜੀ ਮੰਨ ਕੇ ਚੱਲੋ ਅੱਜ ਤੋਂ ਪਹਿਲਾਂ ਰਾਉਂਡ ਅਪ ਮਿਲਦੀ ਸੀ ਹਰੇ ਡੱਬੇ, ਉਹ ਜਮੇ ਬੈਨ ਹੋ ਗਈ।
ਹਾਂਜੀ ਹਾਂਜੀ, ਉਹ ਤਾਂ ਬੈਨ ਹੀ ਹੋ ਗਈ ਆਪਣੇ। ਹਾਂਜੀ ਹਾਂਜੀ
ਉਹ ਕਿੱਥੇ ਤਾਂ ਇੱਕ ਲੀਟਰ ਅੱਠ ਕਿੱਲਿਆਂ 'ਚ ਕੰਮ ਕਰਦੀ ਸੀ, ਹੁਣ ਚਾਰ ਲੀਟਰ।
ਹਾਂਜੀ
ਪਹਿਲਾਂ ਹੀ ਜਿਵੇਂ ਤੇਈ ਉਨੱਤੀ ਕਣਕ ਹੁੰਦੀ ਸੀ, ਘਰੇ ਦੇਸੀ ਰੋਟੀ ਬਹੁਤ ਵਧੀਆ, ਦੋ ਦਿਨ ਰੋਟੀ ਨਹੀਂ ਸੁੱਕਦੀ ਹੁੰਦੀ ਸੀ, ਉਹ ਵੈਰਾਈਟੀ ਹੀ ਖਤਮ ਹੋ ਗਈ, ਕਿਉਂਕਿ ਉਸ ਤੇ ਨਾ ਤੇ ਸਾਡੇ ਖੇਤੀਬਾੜੀ ਮਾਹਰਾਂ ਨੇ ਕੋਈ ਸੁਝਾਅ ਦਿੱਤਾ, ਉਹ ਹੁੰਦੀ ਹੁੰਦੀ ਖਤਮ ਕਰਤੀ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਹੋਰ ਹੋਰ ਵੈਰਾਈਟੀਆਂ ਆ ਗਈਆਂ, ਉਹੋ ਜਿਹੀ ਰੋਟੀ ਅੱਜ ਤੱਕ ਨਹੀਂ ਬਣੀ ਜਿਹੜੀ ਕਿ ਤੇਈ ਉਨੱਤੀ ਕਣਕ ਦੀ ਸੀ।
ਹਾਂ
ਇਸੇ ਤਰ੍ਹਾਂ ਇਹ ਚੀਜ਼ ਆ, ਜਿਹੜੀ ਚੌਲ ਦੀ ਕੁਆਲਿਟੀ ਆ, ਉਹ ਨਾ ਕਿਸੇ ਵੈਰਾਈਟੀ ਚੋਂ ਨਹੀਂ ਮਿਲੂਗੀ, ਚਾਹੇ ਕਿੰਨੀਆਂ ਵੀ ਵਿਕਸਿਤ ਹੋ ਗਈਆਂ, ਪੀ ਬੀ ਵਨ ਆਈ, ਪੀ ਬੀ ਫੋਰ ਆਈ, ਆਪਣੀ ਅਠਾਰਾਂ ਸੰਤਾਲੀ ਆ ਗਈ, ਅਠਾਰਾਂ ਪਚਾਸੀ ਆ ਗਈ, ਪਰ ਇਹ ਜਿਹੜੀ ਚੀਜ਼ ਆ ਨਾ, ਇਹ ਇੱਕ ਸੋਨਾ, ਖਰਾ ਸੋਨਾ, ਇਹਦਾ ਘੱਟ ਤੋਂ ਘੱਟ ਵੀ ਮੁੱਲ ਅੱਠ ਨੌ ਹਜ਼ਾਰ ਰੁਪਈਆ ਕੁਆਂਟਲ ਹੋਣਾ ਚਾਹੀਦਾ।
ਸਹੀ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਮੌਜੂਦ ਹਾਂ ਪਟਿਆਲਾ ਜ਼ਿਲ੍ਹਾ, ਦਾਣਾ ਮੰਡੀ ਨਾਭਾ। ਕਿਸਾਨ ਵੀਰੋ, ਹਰ ਇੱਕ ਕਿਸਾਨ ਚਾਹੁੰਦਾ ਕਿ ਮੇਰੇ ਫਸਲ ਵੱਧ ਤੋਂ ਵੱਧ ਝੜੇ। ਕਿਸੇ ਕਿਸਾਨ ਨੇ ਆਪਦਾ ਧੀ ਪੁੱਤ ਵਿਆਹੁਣਾ ਹੁੰਦਾ, ਕਿਸੇ ਨੇ ਕਰਜ਼ਾ ਲਾਹੁਣਾ ਹੁੰਦਾ। ਜਦੋਂ ਕਿਤੇ ਨਾ ਕਿਤੇ ਕੋਈ ਕੁਦਰਤ ਦੀ ਮਾਰ ਪੈ ਜਾਂਦੀ ਆ ਜਾਂ ਕਿਸੇ ਕੋਈ ਵੈਸੇ ਹੀ ਕੋਈ ਬਿਮਾਰੀ ਆਪਣੀ ਫਸਲ ਨੂੰ ਇਹੋ ਜਿਹੀ ਲੱਗ ਜਾਂ ਪੈ ਜਾਂਦੀ ਹੈ ਵੀ ਆਪਣੇ ਝਾੜ ਬਹੁਤ ਜ਼ਿਆਦਾ ਘਟ ਜਾਂਦਾ, ਤੇ ਉਦੋਂ ਫਿਰ ਕਿਸਾਨ ਦਾ ਜਿਹੜਾ ਦਿਲ ਟੁੱਟਦਾ, ਉਹ ਫਿਰ ਕਿਸਾਨ ਹੀ ਮਹਿਸੂਸ ਕਰ ਸਕਦਾ। ਇੱਕ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਹੀ ਆ ਵੀ ਫਸਲਾਂ ਦੇ ਝਾੜ ਵੀ ਬਹੁਤ ਘਟ ਰਹੇ ਆ ਤੇ ਜਿਵੇਂ ਬਾਸਮਤੀਆਂ, ਇਹਨਾਂ ਦੇ ਰੇਟ ਵੀ ਬਹੁਤ ਘਟ ਰਹੇ ਆ। ਆਪਾਂ ਅੱਜ ਜਿਹੜੇ ਕਿਸਾਨ ਵੀਰ ਕੋਲੇ ਮੌਜੂਦ ਆ, ਇਹ ਪਹਿਲਾਂ ਚੌਦਾਂ ਸੌ ਇੱਕ ਜਿਹੜੀ ਮੁੱਛਲ ਬਾਸਮਤੀ ਲਾਉਂਦੇ ਸੀਗੇ, ਇਹਨਾਂ ਨੇ ਪਹਿਲੇ ਸਾਲ ਐਤਕੀ ਗਿਆਰਾਂ ਇੱਕੀ ਜਿਹੜੀ ਸਵਾ ਕਿੱਲਾ ਲਾਈ ਹੈ ਤੇ ਉਹਨਾਂ ਦੇ ਤੁਸੀਂ ਢੇਰੀ ਦੇਖ ਸਕਦੇ ਹੋ, ਸਵਾ ਕਿੱਲੇ ਦੀ ਢੇਰੀ ਹੈ ਤੇ ਸਾਰੇ ਅੱਠ ਦਸ ਗੱਟੇ ਨਿਕਲੇ ਹੋਣਗੇ। ਬਾਈ ਬਹੁਤ ਵਿਚਾਰਾ ਅਫਸੋਸ ਜਿਹਾ ਕਰ ਰਿਹਾ ਸੀ, ਮੇਰੇ ਨਾਲ ਗੱਲਬਾਤ ਹੋਈ, ਇਹਨਾਂ ਨਾਲ ਆਪਾਂ ਕਰਾਂਗੇ ਗੱਲਬਾਤ। ਬਈ ਯਾਰ ਤੁਸੀਂ ਇਹ ਵੈਰਾਈਟੀ ਕਿਵੇਂ ਕੋਈ ਕਿਹਦੇ ਮਗਰ ਲਾ ਕੇ ਲਾਈ ਆ ਤੇ ਜਿਹੜਾ ਇਹਦਾ ਝਾੜ ਇੰਨਾ ਘਟ ਰਿਹਾ ਵੀ ਘਟ ਰਿਹਾ, ਇਹਦਾ ਕਾਰਨ ਕੀ ਆ? ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਪ੍ਰੀਤਿੰਦਰ ਸਿੰਘ,
ਠੀਕ ਹੈ ਜੀ, ਤੇ ਜ਼ਿਲ੍ਹਾ ਜੀ ਪਟਿਆਲਾ ਜੀ?
ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ ਜੀ। ਤੇ ਬਾਈ ਜੇ ਖੇਤੀ ਦੀ ਗੱਲ ਕਰੀਏ, ਤੁਸੀਂ ਕਿੰਨੀ ਖੇਤੀ ਕਰਦੇ ਹੋ ਜੀ?
ਮੈਂ ਤਕਰੀਬਨ ਅੱਠ ਕਿੱਲੇ ਦੀ ਮੈਂ ਖੇਤੀ ਕਰਦਾ ਵਾਂ, ਜਿਹਦੇ ਵਿੱਚੋਂ ਕੁਛ ਪਰਮਲ ਤੇ ਕੁਛ ਬਾਸਮਤੀ। ਹਰੇਕ ਸਾਲ ਕੁਛ ਇੱਦਾਂ ਹੁੰਦਾ ਕੁਛ ਵੱਖਰਾ ਨਵਾਂ ਕਰੀਏ ਤਾਂ ਕਿ ਸਾਨੂੰ ਇਨਕਮ ਵਧੀਆ ਹੋ ਸਕੇ ਤੇ ਜੇ ਜਾਂ ਅਸੀਂ ਆਪਣੀ ਇਨਕਮ ਵਧਾ ਸਕੀਏ, ਤੇ ਜੇ ਸਾਨੂੰ ਕੁਛ ਵਧੀਆ ਬਚੂਗਾ ਤੇ ਉਹਦੇ ਤਾਂ ਉਹਦੇ ਕਰਕੇ ਅਸੀਂ ਕੁਛ ਨਾ ਕੁਛ ਗਰੋ ਕਰ ਸਕਦੇ ਹਾਂ।
ਠੀਕ ਹੈ ਜੀ, ਯਾਨੀ ਆਏ ਸਾਲ ਤੁਸੀਂ ਕੋਈ ਨਾ ਕੋਈ ਨਵੀਂ ਫਸਲ ਐਡ ਕਰਦੇ ਹੋ।
ਐਡ ਕਰਦੇ ਹਾਂ ਵੀ because change is the spice of life, ਵੀ ਕੁਛ ਨਾ ਕੁਛ ਚੇਂਜ ਕਰਨਾ ਚਾਹੀਦਾ। ਇਹ ਸੋਚ ਕੇ ਅਸੀਂ ਇਸ ਸਾਲ ਇਹ ਗਿਆਰਾਂ ਇੱਕੀ ਵੈਰਾਈਟੀ ਲਾਈ।
ਠੀਕ ਹੈ ਬਈ। ਇਹ ਬਈ ਤੁਹਾਨੂੰ ਕਿਸੇ ਕਿਸਾਨ ਨੇ ਰਾਏ ਦਿੱਤੀ ਜਾਂ ਕੋਈ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ?
ਇਹ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਸਾਨੂੰ ਇੱਕ ਗੱਲ ਵਧੀਆ ਲੱਗੀ ਵੀ ਇਹਦਾ ਜਿਹੜਾ ਚੌਲ ਦੀ ਕੁਆਲਿਟੀ ਆ, ਅੱਜ ਤੱਕ ਜਿੰਨੀਆਂ ਵੀ ਵੈਰਾਈਟੀਆਂ ਆ ਚੁੱਕੀਆਂ ਬਾਸਮਤੀ ਦੀਆਂ, ਕਿਸੇ ਦੀ ਵੀ ਕੁਆਲਿਟੀ ਇਹਦੇ ਚੌਲ ਨਾਲ ਦੀ ਨਹੀਂ ਬਣੀ, ਨਾ ਹੀ ਬਣ ਸਕੇਗੀ। ਕਿਉਂਕਿ ਮੈਂ ਜਿਹੜੇ ਇਹਨਾਂ ਦੇ ਮਾਹਰ ਜਿਨ੍ਹਾਂ ਨੇ ਤਿਆਰ ਕੀਤੀ ਵੈਰਾਈਟੀ ਵਿਕਸਿਤ ਕੀਤੀ ਆ, ਉਹ ਯੂਨੀਵਰਸਿਟੀ ਵਾਲਿਆਂ ਨੇ ਦੱਸਿਆ ਕਿ ਇਹ ਸਭ ਤੋਂ ਉੱਤਮ ਹੈ। ਇਹਦਾ ਚੌਲ ਇੱਕ ਤਾਂ ਸੁਗੰਧ 'ਚ ਬਹੁਤ ਵਧੀਆ, ਇੱਕ ਚੌਲ ਲੰਮਾ ਵੀ ਥੋੜਾ ਮੋਟਾਈ ਦੇ ਵਿੱਚ ਵੀ ਆ। ਇਹ ਕੁਆਲਿਟੀਆਂ ਵੇਖ ਕੇ ਮੈਂ ਇਹ ਵੈਰਾਈਟੀ ਨੂੰ ਲਾਇਆ ਤੇ ਇਹ ਸਾਲ ਇਹ ਵੈਰਾਈਟੀ ਸਾਨੂੰ ਇੱਕ ਧੋਖਾ ਦੇਣ ਦੇ ਬਰਾਬਰ
ਆ ਧੋਖਾ ਹੀ ਹੋ ਗਿਆ ਵੀ ਕਿੱਥੇ ਤੁਸੀਂ ਯਾਰ ਸੋਚਿਆ ਸੀਗਾ ਵੀ ਆਪਾਂ ਪੈਸੇ ਪ੍ਰੋਫਿਟ ਵੱਧ ਕਮਾਵਾਂਗੇ, ਆ ਜਿਵੇਂ ਚੌਦਾਂ ਸੌ ਇੱਕ ਲਾਉਂਦੇ ਸੀਗੇ।
ਵੱਧ ਵੱਧ ਕਮਾਵਾਂਗੇ। ਚੌਦਾਂ ਸੌ ਇੱਕ ਲਾਉਂਦੇ ਸੀ, ਉਹ ਵੀ ਕੁਛ ਠੀਕ ਰਹਿ ਜਾਂਦੀ ਆ, ਜਾਣੀ ਕਿ ਚੌਦਾਂ ਸੌ ਇੱਕ ਠੀਕ ਆ, ਐਵਰੇਜ ਆ ਜਾਂਦੀ ਆ, ਬਾਹਲੀ ਵਧੀਆ ਵੀ ਨਹੀਂ ਕਹਿੰਦੇ। ਕਈ ਵਾਰੀ ਉਹ ਵੀ ਇੱਕ ਸਾਲ ਸਾਡੀ ਸਤਾਰਾਂ ਸੌ ਰੁਪਏ ਵਿਕੀ ਸੀ, ਪਰਮਲ ਨਾਲ ਵੀ ਘੱਟ ਵਿਕੀ ਸੀ, ਉਹ ਸਾਲ ਤੋਂ ਅਸੀਂ ਛੱਡ ਦਿੱਤੀ ਸੀ।
ਠੀਕ ਹੈ ਬਈ। ਤੇ ਬਈ ਜੇ ਇਹਦੀ ਹੁਣ ਗੱਲ ਕਰੀਏ ਆਪਾਂ ਵੀ ਸਵਾ ਕਿੱਲਾ ਤੁਸੀਂ ਲਾਈ ਆ ਤੇ ਇਹਦਾ ਇੰਨਾ ਝਾੜ ਘੱਟ ਰਹਿਣ ਦਾ ਕਾਰਨ ਬਈ?
ਹੂੰ ਇਹਦੇ 'ਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ, ਯੂਨੀਵਰਸਿਟੀ ਵੀ ਏਡੀ ਗੌਰ ਨਹੀਂ ਕਰ ਰਹੀ, ਕਿਉਂਕਿ ਉਹਨਾਂ ਨੇ ਇੱਕ ਉਹ ਕਹਿੰਦੀ ਵੀ ਜਿਹੜੀਆਂ ਪਹਿਲਾਂ ਸਪਰੇਆਂ ਕਰਦੇ ਸੀ ਇਹਦੇ ਤੇ, ਉਹਨਾਂ ਨੇ ਉਹ ਤੇ ਬੈਨ ਲਗਾ ਦਿੱਤਾ ਵੀ ਕਹਿੰਦੇ ਐਕਸਪੋਰਟ ਤੇ ਔਖਾ ਹੁੰਦਾ।
ਹਾਂਜੀ,
ਲੇਕਿਨ ਜਿਹੜਾ ਸਾਡਾ ਵਾਤਾਵਰਨ ਆ, ਉਹ ਜਿਹੜੀਆਂ ਸਪਰੇਆਂ ਦਵਾਈਆਂ ਮੰਗਦਾ, ਉਹ ਤੇ ਇਹਨਾਂ ਬੈਨ ਲਗਾ ਦਿੱਤਾ, ਉਹ ਵੀ ਵੱਡਾ ਕਾਰਨ ਨੇ।
ਸਹੀ ਹੈ।
ਨਹੀਂ ਤੇ ਜਿਹੜੀਆਂ ਦਵਾਈਆਂ ਪਹਿਲਾਂ ਹੁੰਦੀਆਂ ਸਨ, ਉਹਦੇ ਨਾਲ ਇਹ ਵੈਰਾਈਟੀ ਬਚ ਜਾਂਦੀ ਸੀ, ਉਹ ਇਹਨਾਂ ਨੇ ਉਹ ਸਾਲਟ ਬੰਦ ਕਰ ਦਿੱਤੇ ਨੇ ਤੇ ਜਿਹਦੇ ਕਰਕੇ ਇਹ ਵੱਡਾ ਨੁਕਸਾਨ ਹੋ ਰਿਹਾ ਤੇ ਜਿਹੜਾ ਫੋਕ ਜ਼ਿਆਦਾ ਪੈ ਰਿਹਾ ਇਹਦੇ ਵਿੱਚ।
ਠੀਕ ਹੈ, ਠੀਕ ਹੈ ਬਈ, ਠੀਕ ਹੈ। ਇੱਕ ਬਾਈ ਜੀ ਇਹ ਜਿਹੜੀ ਵੈਰਾਈਟੀ ਗਿਆਰਾਂ ਇੱਕੀ ਨੂੰ ਬਿਮਾਰੀ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਵੱਧ ਨਹੀਂ ਆਉਂਦੀ?
ਸਭ ਤੋਂ ਵੱਧ ਜ਼ਿਆਦਾ ਇਹਦੇ ਸਮੱਸਿਆ ਆ ਰਹੀ ਹੈ ਤਿੰਨ ਚਾਰ ਸਾਲਾਂ ਤੋਂ ਜਿਹੜੀ ਇਹ ਪ੍ਰੋਬਲਮ ਆ। ਮੇਨ ਤੇ ਇਹਦਾ ਇਹੀ ਆ ਵੀ ਚਿੱਟਾ ਸਿੱਟਾ ਬਹੁਤ ਨਿਕਲਦਾ।
ਠੀਕ ਹੈ ਬਈ।
ਜੇ ਮੈਂ ਉਹਦਾ ਕਾਰਨ ਵੇਖੀਏ ਤੇ ਗੋਭ ਦੀ ਸੁੰਡੀ ਬਹੁਤ ਜ਼ਿਆਦੀ ਉੱਤੇ ਪੱਧਰ ਉੱਚੇ ਪੱਧਰ ਤੇ ਆ ਇਹਦੇ ਚ,
ਹਾਂ, ਗੋਭ ਦੀ ਸੁੰਡੀ ਨਾਲ ਹੀ ਉਹ ਥੱਲੋਂ ਜਦੋਂ ਗੋਭ ਖਾ ਜਾਂਦੀ ਹੈ, ਜਿਹੜੀ ਮੁੰਜਰ ਆ ਉਹ ਫੋਕੀ ਰਹਿ ਜਾਂਦੀ ਹੈ।
ਫੂਸ ਫੋਕੀ ਬਣ ਜਾ। ਹੁਣ ਇਹਦੇ ਵਿੱਚ ਆਪਾਂ ਕਿਸੇ ਕੇ ਜੇ ਇਹਦਾ ਰੰਗ ਦੇਖੀਏ, ਰੰਗ ਵੀ ਇੱਕਦਮ ਸੋਨੇ ਵਰਗਾ ਹੈਗਾ, ਕਿਉਂਕਿ ਇਹਦੇ ਚ ਪੋਟਾਸ਼ ਦੀ ਕੋਈ ਘਾਟ ਨਹੀਂ, ਕਿਸੇ ਵੀ ਕੈਮੀਕਲ ਦੀ ਜਾਂ ਕੈਲਸ਼ੀਅਮ ਦੀ ਜਾਂ ਮਿਨਰਲ ਦੀ ਕਿਸੇ ਚੀਜ਼ ਦੀ ਘਾਟ ਨਹੀਂ।
ਸਹੀ ਹੈ।
ਚਾਹੇ ਤਾਂ ਤੁਸੀਂ ਲੈਬ ਤੋਂ ਵੀ ਚੈੱਕ ਕਰਾ ਸਕਦੇ ਹੋ, ਕਿਉਂਕਿ ਮੈਂ ਇੱਕ ਵੈਲ ਐਜੂਕੇਟਡ ਫਾਰਮਰ ਆ, ਸੋ ਮੈਂ ਮਿੱਟੀ ਦੀ ਪਰਖ ਵੀ ਕਰਾਉਂਦਾ ਤੇ ਉਹਦੇ ਮੁਤਾਬਕ ਹੀ ਜਿਹੜੀ ਕੋਈ ਜ਼ਿਆਦਾ ਯੂਰੀਆ ਵੀ ਨਹੀਂ ਪਾਉਣਾ, ਜਿੰਨੀ ਕੁ ਲੋੜ ਆ ਉਸ ਹਿਸਾਬ ਨਾਲ ਮੈਂ ਜਿਹੜੀ ਫਸਲ ਦੀ ਰਿਕੁਆਇਰਮੈਂਟ ਆ ਓਨੀ ਮੈਂ ਉਹਨੂੰ ਡੋਜ਼ ਦਿੰਦਾ ਵਾਂ ਵੀ ਤਾਂ ਕਿ ਵਧੀਆ ਫਸਲ ਹੋ ਸਕੇ।
ਠੀਕ ਹੈ ਬਈ, ਠੀਕ ਹੈ ਬਈ। ਜਿਵੇਂ ਬਈ ਤੁਸੀਂ ਇਹਦੀ ਖਾਦ ਦੀ ਗੱਲ ਕਰੀ, ਖੁਰਾਕ ਦੀ, ਖੁਰਾਕ ਜਿਵੇਂ ਕਿਹੜੀ ਕਿਹੜੀ ਆਪਾਂ, ਜਿਵੇਂ ਪੋਟਾਸ਼ ਹੋ ਗਈ, ਜਿੰਕ।
ਹੂੰ ਇੱਕ ਤਾਂ ਪੋਟਾਸ਼ ਹੋ ਗਈ, ਜ਼ਿੰਕ ਹੋ ਗਈ, ਠੀਕ ਆ, ਆਪਾਂ ਨਾਈਟ੍ਰੋਜਨ ਪਾਉਂਦੇ ਆ, ਉਹ ਵੀ ਘੱਟ ਮਾਤਰਾ 'ਚ ਪਾਇਆ ਇਹਨੂੰ, ਕਿਉਂਕਿ ਕਈ ਵਾਰੀ ਕਿ ਨਾਈਟ੍ਰੋਜਨ ਨਾਲ ਆਫਲ ਜਾਂਦੀ ਆ ਉੱਤੇ ਨੂੰ, ਉਹਦੇ ਨਾਲ ਵੀ ਦਿੱਕਤ ਆਉਂਦੀ ਆ, ਉਹਦੀ ਨਾਈਟ੍ਰੋਜਨ ਨਾਲ ਸੁੰਡੀ ਵੱਧਦੀ ਆ।
ਠੀਕ ਹੈ ਬਈ। ਹਾਂਜੀ ਹਾਂ, ਜ਼ਿਆਦਾ ਬਿਮਾਰੀ ਵੀ ਜ਼ਿਆਦਾ ਆਉਂਦੀ ਹੈ। ਹਾਂ, ਬਿਮਾਰੀ ਜ਼ਿਆਦਾ ਆਉਂਦੀ ਹੈ।
ਤੇ ਜਿਵੇਂ ਹੋ ਗਈ ਦੇਸੀ ਖਾਦ ਨੂੰ ਮੈਂ ਜ਼ਿਆਦਾ ਪ੍ਰਮੋਟ ਕਰਦਾ, ਜਿਸ ਤਰ੍ਹਾਂ ਵੀ ਹੁਣ ਜਿਹੜੀ ਵੀ ਖੇਤ 'ਚ ਰੂੜੀ ਪਈ ਹੋਊਗੀ ਉਹ 'ਚ ਕਣਕ ਦਾ ਝਾੜ ਅੱਗੋਂ ਵੱਧ ਆਊਗਾ।
ਠੀਕ ਹੈ ਜੀ, ਸਹੀ ਹੈ,
ਤੇ ਬਾਕੀ ਇਹ ਆ ਵੀ ਜੇ ਹੁਣ ਸਰਕਾਰਾਂ ਚਾਹੁੰਦੀਆਂ ਨੇ ਕਿ ਸਾਨੂੰ ਗਿਆਰਾਂ ਇੱਕੀ ਵੈਰਾਈਟੀ ਆਉਣ ਵਾਲੇ ਸਮੇਂ 'ਚ, ਕਹਿੰਦੇ ਨੇ ਵੀ ਅਸੀਂ ਪਾਸਟ ਕੁਛ ਸੇਵ ਕਰੀਏ, ਕਿ ਪੁਰਾਣੀ ਚੀਜ਼ ਜਿਹਨੂੰ ਅਸੀਂ ਬਚਾਈਏ, ਵੀ ਵੈਰਾਈਟੀ ਖਤਮ ਹੁੰਦੀ ਖਤਮ।
ਹਾਂਜੀ
ਪਹਿਲਾਂ ਹੀ ਜਿਵੇਂ ਤੇਈ ਉਨੱਤੀ ਕਣਕ ਹੁੰਦੀ ਸੀ, ਘਰੇ ਦੇਸੀ ਰੋਟੀ ਬਹੁਤ ਵਧੀਆ, ਦੋ ਦਿਨ ਰੋਟੀ ਨਹੀਂ ਸੁੱਕਦੀ ਹੁੰਦੀ ਸੀ, ਉਹ ਵੈਰਾਈਟੀ ਹੀ ਖਤਮ ਹੋ ਗਈ, ਕਿਉਂਕਿ ਉਸ ਤੇ ਨਾ ਤੇ ਸਾਡੇ ਖੇਤੀਬਾੜੀ ਮਾਹਰਾਂ ਨੇ ਕੋਈ ਸੁਝਾਅ ਦਿੱਤਾ, ਉਹ ਹੁੰਦੀ ਹੁੰਦੀ ਖਤਮ ਕਰਤੀ, ਹੋਰ ਹੋਰ ਵੈਰਾਈਟੀਆਂ ਆ ਗਈਆਂ, ਉਹੋ ਜਿਹੀ ਰੋਟੀ ਅੱਜ ਤੱਕ ਨਹੀਂ ਬਣੀ ਜਿਹੜੀ ਕਿ ਤੇਈ ਉਨੱਤੀ ਕਣਕ ਦੀ ਸੀ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ। ਹਾਂ,
ਇਸੇ ਤਰ੍ਹਾਂ ਇਹ ਚੀਜ਼ ਆ, ਜਿਹੜੀ ਇਹ ਚੌਲ ਦੀ ਕੁਆਲਿਟੀ ਆ, ਉਹ ਨਾ ਕਿਸੇ ਵੈਰਾਈਟੀ ਚੋਂ ਨਹੀਂ ਮਿਲੂਗੀ, ਚਾਹੇ ਕਿੰਨੀਆਂ ਵੀ ਵਿਕਸਿਤ ਹੋ ਗਈਆਂ, P B one I, P B four ਆਈ, ਆਪਣੀ ਅਠਾਰਾਂ ਸੰਤਾਲੀ ਆ ਗਈ, ਅਠਾਰਾਂ ਪਚਾਸੀ ਆ ਗਈ, ਪਰ ਇਹ ਜਿਹੜੀ ਚੀਜ਼ ਆ ਨਾ, ਇਹ ਇੱਕ ਸੋਨਾ, ਖਰਾ ਸੋਨਾ, ਇਹਦਾ ਘੱਟ ਤੋਂ ਘੱਟ ਵੀ ਮੁੱਲ ਅੱਠ ਨੌ ਹਜ਼ਾਰ ਰੁਪਈਆ ਕੁਇੰਟਲ ਹੋਣਾ ਚਾਹੀਦਾ
ਸਹੀ ਹੈ ਜੀ, ਸਹੀ ਹੈ ਜੀ। ਹਾਂ, ਸਹੀ ਹੈ, ਲੋਕਾਂ ਨੇ ਖਾਣਾ।
ਤਾਂ, ਕਿਉਂਕਿ ਇੱਕ ਤਾਂ ਇਹਦਾ ਝਾੜ ਬਹੁਤ ਘੱਟ ਗਿਆ ਉਹ ਬਿਮਾਰੀ ਆਉਣ ਕਰਕੇ, ਫਿਰ ਜੇ ਉਹਦਾ ਇਲਾਜ ਕਰਦੇ ਆ, ਉਹ ਇਹ ਕਹਿੰਦੇ ਵੀ ਐਕਸਪੋਰਟ ਨਹੀਂ ਹੋਣੀ, ਬੰਦਾ ਕਿਸਾਨ ਜਾਵੇ ਤਾਂ ਜਾਵੇ ਕਿੱਧਰ ਨੂੰ?
ਹਾਂਜੀ, ਸਹੀ ਹੈ, ਸਹੀ ਹੈ। ਜਿਹੜੀ ਬਈ ਇਹ ਸਪਰੇਆਂ ਦੀ ਤੁਸੀਂ ਗੱਲ ਕੀਤੀ ਹੈ, ਸਪਰੇਆਂ ਤਾਂ ਜਿਵੇਂ ਇੱਕ ਅਕਟਾਰਾ ਬੈਨ ਹੋਈ ਆ, ਇੱਕ ਹੋਈ ਆ ਦੂਜੀ ਜਿਹੜੀ ਧੌਣ ਬੁਰ ਗਰਦਨ ਤੋੜ ਤੋਂ ਆਉਂਦੀ ਹੁੰਦੀ ਸੀਗੀ,
ਉਹ ਇਹਦੇ ਚ ਪ੍ਰੋਬਲਮ ਨਹੀਂ ਕੰਡ ਟਰਾਈਸਾਈਕਲੋਜੋਨ ਵੀ।
ਹਾਂ, ਟਰਾਈਸਾਈਕਲ ਜੋ।
ਬਾਕੀ ਇਹ ਆ ਵੀ ਇਹਦੇ ਚ ਜਿਹੜੀ ਇਹ ਗਿਆਰਾਂ ਇੱਕੀ ਮੁੱਛਲ ਚ ਜੇ ਗਰਦਨ ਮੋੜ ਜ਼ਿਆਦਾ ਆਉਂਦਾ, ਉਹਦੇ ਕੰਡੀ ਇਹਦੇ ਚ ਬਹੁਤ ਘੱਟ ਆਉਂਦਾ ਗਾ।
ਠੀਕ ਹੈ ਜੀ। ਇਹਦੇ ਚ ਕਰਨੀ ਆਉਂਦਾ ਇੰਨਾ। ਠੀਕ ਹੈ ਜੀ,
ਲੇਕਿਨ ਇਹਦੇ ਚ ਜਿਹੜੀ ਮੇਨ ਸਮੱਸਿਆ ਗੋਭ ਦੀ ਸੁੰਡੀ ਦਾ ਅਜੇ ਤੱਕ ਕੋਈ ਹੱਲ ਨਹੀਂ ਹੋ ਸਕਿਆ ਵੀ ਜੇ, ਕਿਉਂਕਿ ਪਹਿਲਾਂ ਹੁੰਦਾ ਸੀ, ਉਹ ਸਾਲਟ ਇਹਨਾਂ ਨੇ ਬੈਨ ਕਰ ਦਿੱਤੇ ਆ, ਵੀ ਸੁੰਡੀ ਸੀ ਸਪਰੇਅ ਤੋਂ ਸਾਲਟ ਬੈਨ ਕਰ ਦਿੱਤੇ ਆ, ਜਿਹਦੇ ਕਰਕੇ ਇਹ ਇਹਦਾ ਹੱਲ ਨਹੀਂ ਹੋ ਸਕਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਸੁੰਡੀ ਤੋਂ ਸਪਰੇਅ ਹੁੰਦੀ ਸੀ।
ਅੱਛਾ, ਜੇ ਸਰਕਾਰ ਚਾਹੁੰਦੀ ਏ ਵੀ ਸਾਡੇ ਗਿਆਰਾਂ ਇੱਕੀ ਵੈਰਾਈਟੀ ਆਉਣ ਵਾਲੇ ਸਮੇਂ 'ਚ ਸਾਨੂੰ ਮਿਲੇ, ਸਾਨੂੰ ਇਹਦਾ ਚੌਲ ਖਾਣ ਨੂੰ ਮਿਲੇ, ਜਾਂ ਜਨਤਾ ਚਾਹੁੰਦੀ ਵੀ ਸਾਨੂੰ ਇਹ ਚੀਜ਼ ਮਿਲੇ, ਅਸੀਂ ਤਾਂ ਪੈਦਾ ਕਰੀਏ, ਤੇ ਸਾਨੂੰ ਇਹਦਾ ਘੱਟੋ ਘੱਟ ਵੀ ਨੌ ਦਸ ਹਜ਼ਾਰ ਰੁਪਈਆ ਮੁੱਲ ਚਾਹੀਦਾ।
ਹਾਂਜੀ, ਠੀਕ ਹੈ ਬਈ। ਤੇ ਬਈ ਜਿਵੇਂ ਹੁਣ ਮੰਨ ਲਓ ਤੁਸੀਂ ਕਿਹਾ ਸਾਡੇ ਗੋਭ ਦੀ ਸੁੰਡੀ ਆ ਗਈ, ਹੁਣ ਪਦਾਨ ਜੇ ਪਾਈਏ ਤਾਂ ਪਦਾਨ ਨਾਲ ਬਹੁਤ ਕੰਟਰੋਲ ਹੋ ਜਾਂਦਾ, ਆਪਾਂ ਪਹਿਲਾਂ ਹੀ ਪਾ ਦਈਏ ਮੰਨ ਲਓ ਗੋਭ ਤੇ।
ਹਾਂਜੀ, ਪਦਾਨ ਮੈਂ ਦੋ ਵਾਰੀ ਪਦਾਨ ਪਾ ਚੁੱਕਿਆ ਇਹਦੇ ਚ।
ਠੀਕ ਹੈ ਜੀ।
ਪਦਾਨ ਵੀ ਹੁਣ ਕੀ ਆ, ਇੱਕ ਤਾਂ ਡੁਪਲੀਕੇਸੀ ਵੀ ਦਵਾਈਆਂ 'ਚ ਬਹੁਤ ਆਉਣ ਲੱਗ ਗਈ, ਜਿਹੜੀ ਮੰਨ ਕੇ ਚੱਲੋ ਅੱਜ ਤੋਂ ਪਹਿਲਾਂ ਰਾਉਂਡ ਅਪ ਮਿਲਦੀ ਸੀ ਹਰੇ ਡੱਬੇ, ਉਹ ਜਮੇ ਬੈਨ ਹੋ ਗਈ।
ਹਾਂਜੀ ਹਾਂਜੀ, ਉਹ ਤਾਂ ਬੈਨ ਹੀ ਹੋ ਗਈ ਆਪਣੇ। ਹਾਂਜੀ ਹਾਂਜੀ
ਉਹ ਕਿੱਥੇ ਤਾਂ ਇੱਕ ਲੀਟਰ ਅੱਠ ਕਿੱਲਿਆਂ 'ਚ ਕੰਮ ਕਰਦੀ ਸੀ, ਹੁਣ ਚਾਰ ਲੀਟਰ ਨਹੀਂ ਇੱਕ ਉਹ ਅੱਠ ਕਿੱਲਿਆਂ 'ਚ ਕੰਮ ਕਰਦੇ,
ਹਾਂਜੀ। ਹਾਂ, ਜਿਵੇਂ ਹੁਣ ਉਹ ਰਾਉਂਡ ਅਪ ਦਾ ਹੀ ਸਾਲਟ ਜਾਇਆ, ਪਰ ਉਹ ਉਹਨਾਂ ਕੰਮ ਨਹੀਂ ਕਰਦਾ। ਸਹੀ ਹੈ।
ਉਹਨਾਂ ਕੰਮ ਨਹੀਂ ਕਰਦੇ। ਹੁਣ ਇੰਨਾ ਸੋਨਾ ਪੈਦਾ ਕਰਕੇ ਵਪਾਰੀ ਆ ਗਿਆ, ਬੋਲੀ ਲਾ ਕੇ ਚਲਾ ਗਿਆ, ਇਹ ਨਹੀਂ ਪੁੱਛਿਆ ਵੀ ਇਹਦੇ ਪਿੱਛੇ ਕੀ ਕਿੰਨਾ ਤੋਂ ਕਿੰਨੀ ਛੇ ਮਹੀਨੇ ਕਿੰਨਾ ਤੋਂ ਕੀਤੀ ਆ,
ਹਾਂ, ਸਹੀ ਹੈ ਜੀ। ਹਾਂ ਵੀ ਆਪਦੀ ਕਮਾਈ ਕੀਤੀ ਆ, ਵੀ ਪੁੱਤਾਂ ਨੂੰ ਫਸਲ ਪਾਲੀ, ਵੀ ਇਹਦਾ ਕਿੰਨਾ ਕੁ ਝਾੜ ਰਿਹਾ।
ਹਾਂ ਕਿੰਨਾ ਝਾੜ ਰਿਹਾ, ਤੈਨੂੰ ਕਿੰਨਾ ਕੁ ਮੁੱਲ ਚਾਹੀਦਾ।
ਸਹੀ ਆ, ਹਾਂ,
ਇੱਕ ਵਾਰ ਨਹੀਂ ਅਗਲੇ ਨੇ ਪੁੱਛਿਆ।
ਸਹੀ ਹੈ। ਆ ਪੁੱਤਾਂ ਨੂੰ ਪਾਲਦਾ ਯਾਰ ਕਿਸਾਨ ਆਪਦੀ ਫਸਲ, ਕੋਈ ਵੀ ਆ, ਕਣਕ ਆ, ਝੋਨਾ।
ਬਿਲਕੁਲ ਜੀ, ਬਿਲਕੁਲ।
ਤੇ
ਤੇ ਇਹਦਾ ਰੇਟ ਬਈ ਕਿੰਨਾ ਲੱਗਿਆ ਜੇ ਰੇਟ ਦੀ ਗੱਲ ਕਰੀਏ?
ਇਹਦਾ ਜੇ ਰੇਟ ਦਾ ਗੱਲ ਕਰੀਏ, ਰੇਟ ਬਿਆਲੀ ਸੌ ਦਸ ਰੁਪਏ ਲੱਗਿਆ ਅੱਜ ਇਹ ਨਾਭਾ ਮੰਡੀ 'ਚ।
ਠੀਕ ਹੈ ਜੀ, ਠੀਕ ਹੈ ਬਈ।
ਤੇ ਗੱਲ ਇਹ ਆ ਵੀ ਚਮਕ ਕਰਕੇ ਰੇਟ ਲੱਗਿਆ, ਤੇ ਚਲੋ ਕਿਉਂਕਿ ਕੁਆਲਿਟੀ ਸੀ, ਉਹਨਾਂ ਨੇ ਕੁਆਲਿਟੀ ਨਹੀਂ ਜਿਵੇਂ ਵੀ ਠੀਕ ਲੱਗਿਆ ਬਿਆਲੀ ਸੌ ਦਸ ਰੁਪਏ।
ਹਾਂਜੀ,
ਪਰ ਗੱਲ ਇਹ ਆ ਵੀ ਝਾੜ ਬਹੁਤ ਘੱਟ ਨਿਕਲ ਰਿਹਾ। ਅਸੀਂ ਇੱਕ ਦੋ ਸਾਲ ਪਹਿਲਾਂ ਵੀ ਥੋੜ੍ਹੀ ਜਿਹੀ ਕਨਾਲ ਕੁਝ ਟਰਾਇਲ ਕੀਤਾ ਸੀ ਇਹਦਾ, ਉਦੋਂ ਵੀ ਇਹ ਨਾ ਮਾਤਰ ਹੀ ਨਿਕਲੀ ਸੀ।
ਠੀਕ ਹੈ
ਪਰ ਐਤਕੀ ਫਿਰ ਅਸੀਂ ਇੱਕ ਹੌਸਲਾ ਕਰਕੇ ਵੀ ਚਲੋ ਇੱਕ ਵਧੀਆ ਤਰ੍ਹਾਂ ਵੀ ਟਰਾਈ ਕਰੀਏ ਵੀ ਕੀ ਘਾਟ ਆ ਰਹੀ ਇਹਦੇ ਚ।
ਬਈ, ਫੇਰ ਵੇਖ ਲੈਣੇ ਕਿੱਲਾ ਇੱਕ। ਹਾਂਜੀ ਹਾਂਜੀ, ਹਾਂ ਸਹੀ ਹੈ ਜੀ। ਬਾਈ ਜਿਵੇਂ ਮੰਨ ਲਓ ਹੁਣ ਚਲੋ ਅਗਲੇ ਸਾਲ ਕਈ ਜ਼ਿਮੀਂਦਾਰ ਸੋਚਦੇ ਆ ਯਾਰ ਆਪਾਂ ਗਿਆਰਾਂ ਇੱਕੀ ਲਾਵਾਂਗੇ, ਉਹਨਾਂ ਨੂੰ ਕੋਈ ਤੁਹਾਡਾ ਸੁਝਾਅ ਵੀ ਲਾਉਣ ਜਾਂ ਨਾ ਲਾਉਣ ਜਾਂ ਘੱਟ ਲਾ ਕੇ ਵੇਖਣ?
ਹਾਂ, ਮੈਂ ਤਾਂ ਕਹਿੰਦਾ ਜੀ ਵੀ ਜੇ ਤੇ ਸਰਕਾਰ ਚਾਹਵੇ, ਜੇ ਗਿਆਰਾਂ ਇੱਕੀ ਲਵਾਉਣੀ ਚਾਹੁੰਦੀ ਏ, ਘੱਟ ਤੋਂ ਘੱਟ ਨੌ ਹਜ਼ਾਰ ਰੁਪਈਆ ਰੇਟ ਇਹਦਾ ਬੰਨੇ, ਸਿਰਫ ਇਹ ਵੈਰਾਈਟੀ ਦਾ।
ਠੀਕ ਹੈ ਜੀ, ਸਹੀ ਹੈ ਜੀ।
ਵੀ ਬਾਕੀ ਵੀ ਜਿੰਨੀਆਂ ਵੈਰਾਈਟੀਆਂ ਬਾਸਮਤੀ ਦਾ, ਹਰੇਕ ਬਾਸਮਤੀ ਦਾ ਘੱਟ ਤੋਂ ਘੱਟ ਸਮਰਥਨ ਮੁੱਲ ਜਿਹੜਾ ਹੈਗਾ ਜੋ ਕਿ ਆਪਣੇ ਚੱਲ ਰਿਹਾ ਹੈਗਾ ਪੈਂਤੀ ਸੌ ਚਾਰ ਹਜ਼ਾਰ ਰੁਪਈਆ, ਚਾਰ ਚਾਰ ਹਜ਼ਾਰ ਰੁਪਏ ਰੇਟ ਇਹਦਾ ਬੰਨਣਾ ਚਾਹੀਦਾ।
ਪੈਂਤੀ ਸੌ ਚਾਰ ਹਜ਼ਾਰ ਤੱਕ ਚੱਲ ਰਿਹਾ, ਸਤਾਰਾਂ ਅਠਾਰਾਂ ਜਿਵੇਂ।
ਐਮ ਐਸ ਪੀ ਦੇਵੇ ਸਾਨੂੰ ਸਰਕਾਰ, ਤਾਂ ਕਿ ਸਾਡਾ ਕਿਸਾਨ ਖੁਸ਼ ਹੋ ਕੇ ਇਹ ਚੀਜ਼ਾਂ ਲਾਵੇ, ਕਿਉਂਕਿ ਮਾਰਕੀਟ ਨੂੰ ਵੀ ਲੋੜ ਆ, ਇਹਦੇ 'ਚ ਦੇਸ਼ ਦਾ ਵੀ ਭਲਾ ਹੈਗਾ, ਕਿਉਂ ਐਕਸਪੋਰਟ ਹੋਊਗੀ ਤਾਂ ਦੇਸ਼ ਨੂੰ ਇਨਕਮ ਹੋਊਗੀ, ਪੰਜਾਬ ਦੀ ਤਰੱਕੀ ਤਾਂ ਹੀ ਹੋਊਗੀ।
ਠੀਕ ਆ, ਨਹੀਂ
ਤੇ ਕਿਉਂਕਿ ਪਰਮਲ 'ਚ ਵੀ ਐਤਕੀ ਬਹੁਤ ਵੱਡੇ ਘਾਟੇ ਪਏ ਨੇ।
ਸਹੀ ਹੈ ਬਈ, ਸਹੀ ਹੈ,
ਪਰਮਲ 'ਚ ਜਿਹੜੀ ਕਿ ਚੌਵੀ ਮੋਇਸਚਰ ਤੇ ਤੁਲਦੀ ਸੀਗੀ, ਉਹੀ ਐਤਕੀ ਚੌਦਾਂ ਤੇ ਰਗੜੇ ਲਾ ਲਾ ਕੇ ਚੱਕੀ ਆ।
ਸਹੀ ਹੈ ਬਈ। ਪਹਿਲਾਂ ਤਾਂ ਛੇਤੀ ਤੁਲਿਆ ਨਹੀਂ, ਦਸ ਪੰਦਰਾਂ ਦਿਨ ਤੱਕ ਕਿਸਾਨ ਮੰਡੀਆਂ 'ਚ ਹੀ ਬੈਠੇ ਰਹੇ।
ਮੰਡੀ 'ਚ ਰੁਲਦੇ ਰਹੇ ਜੀ, ਬਿਲਕੁਲ ਮੰਡੀ 'ਚ ਰੁਲਦੇ ਰਹੇ, ਕੋਈ ਸੁਣਵਾਈ ਨਹੀਂ ਹੋਈ ਉੱਥੇ ਵੀ। ਤੇ ਗੱਲ ਇਹ ਆ ਵੀ ਜੇ ਇਹ ਵੈਰਾਈਟੀ ਲਵਾਉਣੀ ਚਾਹੁੰਦੀ ਸਰਕਾਰ, ਸਰਕਾਰ ਇਹਦੀ ਐਮ ਐਸ ਪੀ ਬੰਨੇ ਘੱਟ ਤੋਂ ਘੱਟ ਵੀ ਅੱਠ ਨੌ ਹਜ਼ਾਰ ਰੇਟ, ਕਿਉਂਕਿ ਜਿਹੜੀ ਚੀਜ਼ ਘੱਟ ਹੁੰਦੀ ਆ ਉਹਦਾ ਰੇਟ ਵੱਧ ਹੋਣਾ ਚਾਹੀਦਾ ਲਾਜ਼ਮੀ।
ਸਹੀ ਹੈ ਬਈ, ਸਹੀ ਗੱਲ ਹੈ।
ਹੁਣ ਕਈ ਵੈਰਾਈਟੀਆਂ ਨੇ ਚਲੋ ਨਿਕਲਦੀਆਂ ਨੇ ਵੱਧ, ਮੁੱਛਲ ਦੀ ਗੱਲ ਕਰ ਲਈਏ ਜਾਂ ਹੋਰ ਨੇ, ਤੇ ਉਹ ਵੈਰਾਈਟੀਆਂ ਜਿਵੇਂ ਨਿਕਲਦੀਆਂ ਨੇ ਚਲੋ ਠੀਕ ਨੇ, ਪਰ ਉਹਨਾਂ ਦਾ ਵੀ ਸਮਰਥਨ ਮੁੱਲ ਆਹ ਦੇਖ ਲਓ ਜੀ, ਇੱਧਰ ਨਾਲ ਢੇਰੀ ਆ, ਪੱਚੀ ਸੌ ਰੁਪਈਆ ਰੇਟ ਲੱਗਾ, ਕੀ ਕੀ ਕਰੂਗਾ? ਚੌਵੀ ਸੌ ਰੁਪਈਆ ਤਾਂ ਪਰਮਲ ਦਾ ਗਾ।
ਇਹ ਬਈ ਗਿਆਰਾਂ ਇੱਕੀ ਹੈ ਵੀ
ਇਹ ਅਠਾਰਾਂ ਸੰਤਾਲੀ ਜੀ,
ਅਠਾਰਾਂ ਸੰਤਾਲੀ, ਇਹ ਚ ਪੱਚੀ ਸੌ ਲੱਗੀ ਬਈ,
ਪੱਚੀ ਸੌ ਰੁਪਈਆ ਰੇਟ ਲੱਗਿਆ ਜੀ,
ਬਹੁਤ ਘੱਟ ਆ ਜੀ ਰੇਟ ਇਹ ਵੀ।
ਪੱਚੀ ਸੌ ਰੇਟ ਲੱਗਿਆ, ਦੱਸੋ ਕੀ ਕਰੋਗੇ ਤੁਸੀਂ?
ਸਹੀ
ਪੱਚੀ ਸੌ, ਛੱਬੀ ਸੌ, ਚੌਵੀ ਸੌ ਰੁਪਈਆ ਤਾਂ ਉਹਦਾ ਦੂਜੀ ਦਾ ਮੋਟੀ ਦਾ ਰੇਟ ਹੈ ਪਰਮਲ ਦਾ।
ਸਹੀ ਹੈ, ਸਹੀ ਹੈ, ਠੀਕ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੁਸੀਂ ਬਾਸਮਤੀਆਂ ਤੇ ਵੱਲ ਆਓ, ਵੀ ਤੁਸੀਂ ਪਾਣੀ ਬਚੂਗਾ, ਬਾਸਮਤੀ ਪਾਣੀ ਘੱਟ ਲੈਂਦੀ, ਘੱਟ ਸਮੇਂ 'ਚ ਤਿਆਰ ਹੁੰਦੀ ਏ। ਤੇ ਸਰਕਾਰ ਇਹ ਵੀ ਦੱਸੇ ਵੀ ਇਹ ਕਿੱਦਾਂ ਸੰਭਵ ਹੋ ਸਕਦਾ ਜੇ ਤੁਸੀਂ ਐਮ ਐਸ ਪੀ ਨਹੀਂ ਦਿਓਗੇ ਬਾਸਮਤੀ ਤੇ ਜਾਂ ਦੂਜੀ ਫਸਲ ਵਾਸਤੇ ਕਿੱਦਾਂ ਮੂਵ ਹੋ ਸਕਦੇ ਆ?
ਹਾਂਜੀ, ਸਹੀ ਹੈ,
ਇੱਕ ਪਾਸੇ ਤਾਂ ਕਹਿੰਦੇ ਜੀਰੀ ਦਾ ਰਕਬਾ ਘਟਾਓ, ਪਰਾਲੀ ਨਹੀਂ ਹੋਊਗੀ, ਪੋਲੂਸ਼ਨ ਨਹੀਂ ਹੋਊਗਾ, ਤੇ ਇਦਾਂ ਫਿਰ ਕਿੱਦਾਂ ਅਸੀਂ ਹੱਲ ਕਰ ਸਕਦੇ ਆ? ਇਹ ਵੇਖੋ ਸਾਨੂੰ ਇੱਕ ਅੱਧੇ ਬੰਦੇ ਦਾ ਕੰਮ ਨਹੀਂ। ਅੱਛਾ, ਇੱਕ ਹੋਰ ਮੈਂ ਕਿਸਾਨ ਵੀਰਾਂ ਨੂੰ ਕਹਿਣਾ ਚਾਹੂੰਗਾ, ਜਿਹੜੇ ਕਿ ਵੱਡੇ ਟਰੈਕਟਰ ਲੈਣਾ ਚਾਹੁੰਦੇ ਨੇ, ਉਹਦੀ ਜਗ੍ਹਾ ਤੇ ਛੱਡ ਕੇ ਕਿਸਾਨ ਵੀਰੋ ਆਪਾਂ ਜੇ ਹੋ ਸਕੇ ਤੇ ਸਟੋਰੇਜ ਵੱਲ ਧਿਆਨ ਦਈਏ, ਵੀ ਸਾਨੂੰ ਆਪਣੀ ਫਸਲ ਸਟੋਰ ਕਰਨ ਲਈ ਜਗ੍ਹਾ ਬਣਾਉਣੀ ਪੈਣੀ ਆ, ਤੇ ਕੋਈ ਦਸ ਦਸ ਕਿਸਾਨ ਹੋ ਕੇ ਸਾਨੂੰ ਗਰੁੱਪ ਬਣਾ ਕੇ ਆ ਸਾਨੂੰ ਪ੍ਰੋਸੈਸਿੰਗ ਚ ਆਉਣਾ ਪੈਣਾ।
ਸਹੀ ਹੈ, ਸਹੀ ਹੈ ਬਈ, ਸਹੀ।
ਹੁਣ ਇਹੀ ਚੌਲ ਪੈਕਟ 'ਚ ਬੰਦ ਹੋ ਕੇ ਇੱਕ ਡੇਢ ਸੌ ਦੋ ਸੌ ਨੂੰ ਜਾਊ।
ਹਾਂਜੀ, ਜਾਊਗਾ ਬਈ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਇਹੀ ਚੌਲ ਕਿਲੋ ਚੌਲ ਸੌ ਰੁਪਏ, ਡੇਢ ਸੌ ਰੁਪਏ ਵੱਡੀ ਵੱਡੀ ਕੰਪਨੀ 'ਚ ਜਾਊਗਾ, ਉੱਥੇ ਇੰਨਾ ਮੁੱਲ ਲੱਗੂ ਇਹਨਾਂ ਦਾ। ਵੀ ਸਾਨੂੰ ਇੱਕ ਵਾਰੀ ਨਹੀਂ ਪੁੱਛਣਾ, ਸਾਨੂੰ ਅੱਧਾ ਰੇਟ ਤੇ ਦਿਓ,
ਨਹੀਂ ਆਈ ਹੈ ਬਈ। ਸਹੀ ਹੈ, ਸਹੀ ਗੱਲ, ਸਹੀ ਗੱਲ ਆ ਬਈ।
ਇਹ ਅੱਧਾ ਰੇਟ ਵੀ ਨਹੀਂ ਦਿੰਦੇ।
ਬਹੁਤ ਵਧੀਆ ਸੋਚ ਆ ਬਈ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਬਾਕੀ ਕਿਸਾਨ ਵੀਰੋ, ਤੁਸੀਂ ਤੁਸੀਂ ਵੀ ਦਿਓ ਵਿਚਾਰ ਕਮੈਂਟ ਦੇ ਵਿੱਚ ਬਾਈ ਦੀਆਂ ਜਿਹੜੀਆਂ ਗੱਲਾਂ ਕਹੀਆਂ ਬਈ ਉਹ ਤੁਹਾਨੂੰ ਕਿਵੇਂ ਲੱਗੀਆਂ। ਬਾਕੀ ਬਾਈ ਜੀ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਾਂਗੇ ਜੀ, ਤੇ ਖੇਤੀ ਦੇ ਨਾਲ ਜਿਹੜਾ ਆਪਣਾ ਸਹਾਇਕ ਧੰਦਾ ਉਹ ਵੀ ਜ਼ਰੂਰ ਆਪਣਾ ਬਣਾਓ।
ਹਾਂ ਜ਼ਰੂਰ ਅਪਣਾਓ, ਕੋਈ ਨਾ ਖਰਚੇ।
ਜ਼ਿਆਦੇ ਨਹੀਂ ਤਾਂ ਇੱਕ ਦੋ ਡੰਗਰ ਹਰ ਕੋਈ ਆਪਣੇ ਘਰ ਰੱਖੇ, ਮੱਝਾਂ ਵਧੀਆ, ਉਹ ਵੀ ਇਸ ਤਰ੍ਹਾਂ ਹੋਵੇ ਬਰੀਡ ਤੇ।
ਹਾਂਜੀ ਸਹੀ
ਦੇਖੋ ਕੰਮ ਓਨਾ ਹੀ ਕਰਨਾ ਆਪਾਂ, ਜੇ ਆਪਾਂ ਮੰਨ ਲਓ ਇੱਕ ਮੱਝ ਰੱਖੀ ਆ, ਉਹਦੇ ਥੱਲੇ ਬਾਰਾਂ ਲੀਟਰ ਦੁੱਧ ਚੋਂਦੇ, ਆਪਣਾ ਪੂਰਾ ਨਹੀਂ ਕਰੂਗੀ। ਘੱਟ ਤੋਂ ਘੱਟ ਪੰਦਰਾਂ ਲੀਟਰ ਵਾਲੀ ਮੱਝ, ਪੱਚੀ ਲੀਟਰ ਵਾਲੀ ਗਾਂ ਹਰੇਕ ਘਰ ਦੇ ਵਿੱਚ ਹੋਵੇ। ਮੇਰੀ ਇਹ ਸੋਚ ਆ ਵੀ ਹਰੇਕ ਫਾਰਮਰ ਦੇ, ਮੇਰੇ ਘਰ ਹੀ ਨਹੀਂ, ਹਰੇਕ ਦੇ ਘਰ ਪੰਦਰਾਂ ਲੀਟਰ ਵਾਲੀ ਮੱਝ, ਪੱਚੀ ਲੀਟਰ ਵਾਲੀ ਗਾਂ ਹੋਵੇ, ਤਾਂ ਕਿ ਉਹ ਖਰਚਾ, ਕਿਉਂਕਿ ਕੰਮ ਤਾਂ ਓਨਾ ਹੀ ਕਰਨਾ, ਗੋਹਾ ਵੀ ਸੁੱਟਣਾ ਓਨਾ ਟਾਈਮ ਲੱਗਣਾ, ਪੱਠੇ ਪਾਉਣ ਤੇ ਓਨਾ ਟਾਈਮ, ਥੋੜਾ ਬਰੀਡ ਤੇ ਕੰਮ ਕੀਤਾ ਜਾਵੇ,
ਸਹੀ ਹੈ, ਸਹੀ ਹੈ ਬਈ, ਸਹੀ। ਹਾਂ ਵਧੀਆ ਨਸਲ ਦੀ ਜਾਨੀ ਰੱਖੋ,
ਵਧੀਆ ਨਸਲ ਤੇ ਕੰਮ ਕੀਤਾ ਜਾਵੇ। ਸਰਕਾਰਾਂ ਵੀ ਕਰਨ ਸਾਥ ਦੇਣ, ਕੋਈ ਸਬਸਿਡੀ ਦੇਣ, ਕੈਂਪ ਲਾਏ ਜਾਣ ਪਿੰਡਾਂ ਦੇ ਵਿੱਚ, ਜਾਗਰੂਕ ਕੀਤਾ ਜਾਵੇ ਇਸ ਸੰਬੰਧੀ ਵੀ। ਬਾਕੀ ਖੇਤੀਬਾੜੀ ਮਾਹਰ ਵੀ ਥੋੜਾ ਅੱਗੇ ਆਉਣ ਕਿ ਬਾਸਮਤੀ ਨੂੰ ਅਸੀਂ ਕਿੱਦਾਂ ਵਿਕਸਿਤ ਕਰ ਸਕਦੇ ਹਾਂ, ਜਿਹੜੀਆਂ ਇਹਦੇ 'ਚ ਪ੍ਰੋਬਲਮ ਆ ਰਹੀ ਵੱਡੀ ਗਿਆਰਾਂ ਇੱਕੀ 'ਚ, ਉਹਦੇ ਲਈ ਕੋਈ ਸਪੈਸ਼ਲ ਦਵਾਈਆਂ ਜਾਂ ਉਹ ਪੈਸਟੀਸਾਈਡ ਤਿਆਰ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਇਹ ਫੋਕ ਨਾ ਬਣੇ। ਤੇ ਚਲੋ ਜੋ ਇਸ ਵਾਰ ਮੈਨੂੰ ਘਾਟਾ ਪਿਆ ਤੇ ਅੱਗੇ ਕਿਸੇ ਫਾਰਮਰ ਨੂੰ ਨਾ ਪਵੇ।
ਹੋਰ ਨਾ ਪਵੇ। ਹਾਂ ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।